ਲਗਾਤਾਰ ਪੈ ਰਹੀ ਬਰਸਾਤ ਦੇ ਚੱਲਦਿਆਂ ਧਾਰਮਿਕ ਸਥਾਨ ਦੀ ਕੰਧ ਢਹਿ।
ਹਾਂਜੀ ਸਰ, ਕੀ ਨਾਮ ਹੈ ਅਤੇ ਕੀ ਹਾਦਸਾ ਵਾਪਰਿਆ?
ਜੈ ਮਸਤਾਂ ਦੀ ਜੀ। ਜੇ ਹਜ਼ਰਤ ਬਾਬਾ ਸ਼ੇਖ ਮਦਨ ਬਣਪੀ ਦਰਬਾਰ, ਮਹੱਲਾ ਕਾਜ਼ੀਆਂ ਫਿਲੌਰ, ਜੋ ਕਿ ਇੱਥੇ ਬਾਰਿਸ਼ ਕਰਕੇ ਸਾਡਾ ਨੁਕਸਾਨ ਬਹੁਤ ਹੋ ਗਿਆ। ਦਰਬਾਰ ਦੀ ਕੰਧ ਜਿਹੜੀ ਆ ਉਹ ਡਿੱਗ ਚੁੱਕੀ ਆ। ਉਹਦੇ ਥੱਲੇ ਜਿਹੜੀਆਂ ਸੀਗੀਆਂ ਭੱਠੀਆਂ ਬਣਾਈਆਂ ਸੀਗੀਆਂ ਲੰਗਰ ਵਾਸਤੇ ਤੇ ਸੈਲਫਾਂ ਭਰੀਆਂ ਸੀਗੀਆਂ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤੇ ਉਹਦਾ ਜਗ੍ਹਾ ਦਾ, ਦਰਬਾਰ ਦਾ ਬਹੁਤ ਨੁਕਸਾਨ ਹੋ ਗਿਆ ਆ। ਤੇ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹ ਦਾਨ ਭੇਜਣ ਜੀ ਸਾਨੂੰ, ਜਿਹੜਾ ਕਿ ਅਸੀਂ ਇਹ ਦਰਬਾਰ ਦੀ ਕੰਧ ਬਣਾ ਸਕੀਏ ਜੀ। ਤੇ ਨਾਲੇ ਇੱਥੇ ਅਸੀਂ ਹੁਣ ਲੈਂਟਰ ਪਾਉਣਾ ਆ। ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਜਾਵੇ, ਬਹੁਤ ਮਿਹਰਬਾਨੀ ਹੋਵੇਗੀ ਜੀ।